ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਬੱਡੀ ਖਤਮ ਹੋ ਗਈ।
agapur ਦੀ ਸਾਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬਾਪੂ ਗੁਰਮੁਖ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਆ, ਮਹਾਂਪੁਰਸ਼ੋ ਵਾਹਿਗੁਰੂ ਜੀ ਆਜੋ ਮਹਾਰਾਜ ਜੀ। ਸੋ agapur ਦੀ ਸਾਰੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਜਿਹੜੇ ਵੀਰ ਕਬੱਡੀ ਖੇਡਣ ਆਏ ਆ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਫਿਰ ਬੇਨਤੀ ਆ, ਗਰਾਊਂਡ ਜਿੰਨਾ ਭਰਿਆ ਹੋਇਆ, ਜਿੰਨੇ ਸਰੀਰ ਆਪਣੇ ਹੈਗੇ ਆ, ਸਾਰੇ ਵੀਰ ਆਪਾਂ ਤੁਹਾਡੇ ਦੋ ਤਿੰਨ ਮਿੰਟ ਲੈਣੇ ਆ। ਸਾਰੇ ਵੀਰ ਇੱਕ ਵਾਰ ਫਿਰ ਗੱਜ ਕੇ ਫਤਿਹ ਬੁਲਾਓ, ਪਤਾ ਲੱਗ ਜੇ ਵੀ agapur ਦੇ ਵਿੱਚ ਬੱਬਰ ਸ਼ੇਰ ਰਹਿੰਦੇ ਆ, ਗੱਜਦੇ ਆ, ਤੇ ਅੱਜ ਗੱਜੇ ਆ ਬੱਬਰ ਸ਼ੇਰ। agapur ਦੀ ਟੀਮ ਨੇ ਵੀ ਇੱਥੇ ਗੱਜੀ ਆ। ਫਤਿਹ ਬੁਲਾਓ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਬਹੁਤ ਮਨ ਖੁਸ਼ ਹੋਇਆ। ਸਭ ਤੋਂ ਪਹਿਲਾਂ ਮੈਂ agapur ਦੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮੁੱਖ ਸੇਵਾਦਾਰ
ਬਾਈ ਇੱਧਰ ਆ ਜਾਓ ਮੀਰਾ ਜੀ।
ਮੁੱਖ ਸੇਵਾਦਾਰ ਮੁੱਖ ਸੇਵਾਦਾਰ ਮਹਾਂਪੁਰਸ਼ ਭਾਈ ਜਰਨੈਲ ਸਿੰਘ ਜੀ, ਉਹਨਾਂ ਦੇ ਭਜੰਗੀ ਬਾਬਾ ਦਵਿੰਦਰ ਸਿੰਘ ਜੀ, ਭਾਈ ਲੀਲਾ ਵੀਰ ਆਪਣੇ, ਤੇ ਇਹ ਮੁੱਖ ਸੇਵਾਦਾਰ ਜਿਨ੍ਹਾਂ ਨੇ ਦਾਸ ਦਾ ਸਤਿਕਾਰ ਕੀਤਾ, ਦਾਸ ਦੇ ਜਥੇ ਨੂੰ ਵੀ ਬੁਲਾਇਆ। ਕੁਰਾਲੀ ਤੋਂ ਸਿੰਘ ਆਏ ਸੀ ਭਾਈ ਜਗਰੂਪ ਸਿੰਘ ਜੀ ਹੋਣੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੇ ਚੱਲਦਾ ਵੀਰ ਚੱਕਰਵਰਤੀ ਬੁੱਢੇ ਦਲ ਦੀਆਂ ਫੌਜਾਂ ਆਈਆਂ ਸੀ ਅੱਜ ਕੁਰਾਲੀ ਤੋਂ। ਸੋ ਵੀਰਾਂ ਨੇ ਉਹਨਾਂ ਦਾ ਵੀ ਸਤਿਕਾਰ ਕੀਤਾ ਵਾ, ਦਾਸ ਵੀ ਆਇਆ ਵਾ, ਦਾਸ ਦੀ ਇਹਨਾਂ ਨੇ ਫੋਟੋ ਵੀ ਲਵਾਈ ਸੀ, ਉਹ ਵੀ ਮੈਂ ਰੋਮ ਰੋਮ ਕਰਕੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਦਾਸ ਜਦੋਂ ਆਇਆ ਬੜੇ ਅਦਬ ਸਤਿਕਾਰ ਨਾਲ ਵੀਰ ਅੱਗੋਂ ਸਾਨੂੰ ਅਟੈਂਡ ਕੀਤਾ ਵਾ, ਸਟੇਜ ਤੇ ਬਿਠਾਇਆ, ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸੋ ਭਾਈ ਇਹੀ ਬੇਨਤੀ ਆ ਸਾਰੇ ਵੀਰਾਂ ਨੂੰ, ਜਿਹੜੇ ਵੀਰ ਕਬੱਡੀ ਖੇਡਦੇ agapur ਦੀਆਂ ਫੌਜਾਂ ਨੂੰ ਬੇਨਤੀ ਆ ਕਿ ਆਪਣਾ ਸ਼ਸਤਰਧਾਰੀ ਹੋਵੋ, ਕੇਸ ਰੱਖੋ। ਜਿਹੜੇ ਵੀਰਾਂ ਨੇ ਕੇਸ ਨਹੀਂ ਰੱਖੇ, ਜਿਨ੍ਹਾਂ ਨੇ ਕੇਸ ਰੱਖੇ ਹੋਏ ਆ, ਉਹ ਅੰਮ੍ਰਿਤ ਅੰਮ੍ਰਿਤ ਦਾ ਪਾਟਾ ਛਕੋ, ਆਪਣਾ ਜੀਵਨ ਸਫਲ ਕਰੋ। ਦੋ ਬੇਨਤੀਆਂ ਮੈਂ ਦਮਦਮੀ ਟਕਸਾਲ ਮਹਾਂਪੁਰਸ਼ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼, ਸੋ ਉਹਨਾਂ ਦੀ ਜੀਵਨ ਵਿੱਚੋਂ ਮੈਂ ਦੋ ਬੇਨਤੀਆਂ ਕਰਨੀਆਂ, ਫਿਰ ਆਪਾਂ ਫਤਿਹ ਬੁਲਾਣੀ ਆ। ਵੀ ਛੋਟੀ ਜਿਹੀ ਉਮਰ ਦੇ ਮੈਂ ਦੇਖੇ ਭੁਜੰਗੀ ਸਾਰੇ ਵੀ ਕਬੱਡੀ ਦੀਆਂ ਬੜੀ ਚੜ੍ਹਦੀ ਕਲਾ ਵਿੱਚ ਰੇਡਾਂ ਪਾ ਰਹੇ ਸੀ ਤੇ ਵੀ ਕੈਂਚੀ ਵੀ ਮਾਰ ਰਹੇ ਸੀ, ਬੜਾ ਆਨੰਦ ਆਇਆ। ਸੋ ਇਹੀ ਬੇਨਤੀ ਆ ਵੀ ਤੇਰਾਂ ਸਾਲ ਦੀ ਉਮਰ ਸੀ ਸੰਗਤ ਜੀ, ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ਾਂ ਦੀ ਤੇਰਾਂ ਸਾਲ ਦੀ ਉਮਰ ਸੀ ਜਦੋਂ ਉਹਨਾਂ ਨੇ ਇਹ ਪ੍ਰਣ ਕੀਤਾ ਕਿ ਇੱਕ ਦਿਨ ਜਿਹੜਾ ਵਾ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ ਹਰ ਸਾਲ ਪਿੰਡ ਰੋਡੇ ਫੱਗਣ ਦੇ ਮਹੀਨੇ ਵਿੱਚ ਦੀਵਾਨ ਸਜਾਉਣ ਆਉਂਦੇ ਹੁੰਦੇ ਸੀ।
ਸੋ ਮਹਾਂਪੁਰਸ਼ ਇੱਕ ਦਿਨ ਅੰਮ੍ਰਿਤ ਵੇਲੇ ਦੀ ਕਥਾ ਕਰ ਰਹੇ ਸੀ। ਸੋ ਗੁਰੂ ਘਰ ਜਾਣ ਦਾ ਕਿੰਨਾ ਵੱਡਾ ਮਹੱਤਵ ਹੈ, ਸਾਖੀ ਸੁਣਨ ਦਾ ਕਿੰਨਾ ਵੱਡਾ ਮਹੱਤਵ ਹੈ। ਇੱਕ ਸਾਖੀ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਜੀਵਨ ਵਿੱਚ ਇੰਨੀ ਵੱਡੀ ਤਬਦੀਲੀ ਲਿਆਂਦੀ। ਸੋ ਸੰਗਤ ਜੀ, ਐਵੇਂ ਦੀਵਾਨ ਸਜਿਆ ਹੋਇਆ ਸੀ ਤੇ ਮਹਾਂਪੁਰਸ਼ ਕਥਾ ਕਰ ਰਹੇ ਸੀ। ਮਹਾਂਪੁਰਸ਼ਾਂ ਨੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਆਦ ਦਰਬਾਰ ਦੀ ਕਥਾ ਕਰਦੇ ਹੋਏ ਬਚਨ ਕੀਤੇ ਵੀ ਗੁਰੂ ਸਾਹਿਬ ਜੀ ਦੇ ਸਮੇਂ ਇੱਕ ਭਾਈ ਗੜੀਆ ਨਾਮ ਦੇ ਸਿੱਖ ਹੁੰਦੇ ਸੀ, ਜਿਹੜੇ ਰੋਜ਼ਾਨਾ ਇੱਕੀ ਪਾਠ ਜਪਜੀ ਸਾਹਿਬ ਦੇ ਰੋਜ਼ ਕਰਿਆ ਕਰਦੇ ਸੀ ਤੇ ਉਹਨਾਂ ਦੇ ਗੁਰੂ ਸਾਹਿਬ ਜੀ ਦੀ ਬੜੀ ਖੁਸ਼ੀ ਹੁੰਦੀ ਸੀ। ਤੇ ਜਦੋਂ ਮਹਾਰਾਜ ਆਪਣਾ ਜਾਂਦੇ ਸੀ, ਭਾਈ ਗੜੀਆ ਜੀ ਨੂੰ ਜੱਫੀ ਪਾ ਕੇ ਬੜੇ ਅਦਬ ਸਤਿਕਾਰ ਨਾਲ ਮਹਾਰਾਜ ਮਿਲਦੇ ਹੁੰਦੇ ਸੀ। ਜਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਇਹ ਬਚਨ ਸੁਣਿਆ ਵੀ ਇੱਕੀ ਪਾਠ ਭਾਈ ਗੜੀਆ ਜੀ ਨਿਤਨੇਮ ਤੋਂ ਇਲਾਵਾ ਰੋਜ਼ ਕਰਦੇ ਸੀ ਤੇ ਗੁਰੂ ਸਾਹਿਬ ਜੀ ਦੀ ਉਹਨਾਂ ਤੇ ਇੰਨੀ ਖੁਸ਼ੀ ਸੀ, ਸੋ ਮੈਂ ਵੀ ਕਰਾਂ ਇੱਕੀ ਪਾਠ। ਤੇਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਪ੍ਰਣ ਲਿਆ। ਸੋ ਇਹੀ ਭੁਜੰਗਿਆਂ ਦੀ ਜਿਹੜੀ ਉਮਰ ਹੈ ਨਾ, ਸੋਲਾਂ, ਸਤਾਰਾਂ, ਅਠਾਰਾਂ ਸਾਲ, ਇਹੀ ਉਮਰ 'ਚ ਸੰਤਾਂ ਨੇ ਵੀ ਪਹਿਰਾ ਕੀਤਾ ਸੀ। ਸੋ ਉਹਨਾਂ ਨੇ ਤੇਰਾਂ ਸਾਲ ਦੀ ਉਮਰ 'ਚ ਇੱਕੀ ਪਾਠ ਜਪਜੀ ਸਾਹਿਬ ਦੇ ਪ੍ਰਣ ਕਰਨ ਦਾ ਪ੍ਰਣ ਕੀਤਾ, ਉਹਨਾਂ ਨੇ ਕੀਤੇ ਵੀ। ਫਿਰ ਐਵੇਂ ਸੋਲਾਂ ਸਾਲ ਦੀ ਉਮਰ ਵਿੱਚ ਇੱਕ ਹੋਰ ਪ੍ਰਣ ਲਿਆ। ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਪ੍ਰਣ ਕੀਤਾ, ਕਹਿੰਦੇ ਅੱਜ ਤੋਂ ਮੈਂ ਚਾਲੀ ਦਿਨ ਗੁਰਦੁਆਰੇ ਦੀ ਛੱਤ ਉੱਤੇ ਬੈਠ ਕੇ ਰੋਜ਼ਾਨਾ ਸੋਲਾਂ ਘੰਟੇ ਮੂਲ ਮੰਤਰ ਦਾ ਅਭਿਆਸ ਕਰਾਂਗਾ। ਇਹ ਸੰਗਤ ਜੀ, ਦਾਸ ਕੋਈ ਗੱਲਾਂ ਹਵਾ ਵਿੱਚ ਨਹੀਂ ਛੱਡ ਰਿਹਾ। ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ
ਉਧਰ
ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਪ੍ਰਧਾਨ ਸੰਤ ਸਮਾਜ, ਦਸ ਸਾਲ ਦੀ ਉਮਰ ਵਿੱਚ ਸੰਗਤ ਜੀ ਉਹਨਾਂ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ, ਸੋ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਮਹਿਤੇ ਚੌਂਕ ਸ਼ਹੀਦੀ ਘੱਲੂਘਾਰੇ ਵਿੱਚ ਸੰਤਾਂ ਨੇ ਕਥਾ ਕਰਦੇ ਹੋਏ ਬਚਨ ਸੁਣਾਏ ਸੀ, ਮੈਂ ਉਹੀ ਸਾਂਝੇ ਕਰ ਰਿਹਾ। ਸੋ ਸੋਲਾਂ ਸਾਲ ਦੀ ਉਮਰ ਵਿੱਚ ਸੰਤਾਂ ਨੇ ਪ੍ਰਣ ਲਿਆ ਕਿ ਮੈਂ ਅੱਜ ਤੋਂ ਚਾਲੀ ਦਿਨ ਰੋਜ਼ਾਨਾ ਮੂਲ ਮੰਤਰ ਦਾ ਅਭਿਆਸ ਕਰਾਂਗਾ ਸੋਲਾਂ ਘੰਟੇ। ਸੋ ਇਹ ਸਾਰੇ ਵੀਰਾਂ
ਉਧਰ ਰਨਰ ਅਪ ਟੀਮ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ ਹੈ, ਮਿਆਣੇ ਦੀ ਟੀਮ ਜਿਹੜੀ ਦੂਜੇ ਨੰਬਰ ਤੇ ਰਹੀ ਹੈ।
ਵੀਰ ਇੱਕ।
ਆਓ ਜੀ।